ਇਸ ਸਾਲ ਹੋਣ ਜਾ ਰਹੇ ਲੋਕ ਸਭਾ ਚੋਣਾਂ ਵਿੱਚ ਬਹੁਤ ਜ਼ਿਆਦਾ ਲੰਬਾ ਸਮਾਂ ਹੁਣ ਨਹੀਂ ਬਚਿਆ। ਦੱਸ ਦਈਏ ਕਿ ਇਸ ਚੋਣਾਂ ਸੰਬੰਧੀ ਕਰੀਬ ਸਤਾਨਵੇਂ ਕਰੋੜ ਲੋਕ ਮਤਾਧਿਕਾਰ ਦਾ ਇਸਤੇਮਾਲ ਕਰ ਸਕਣਗੇ। ਇਹ ਵੋਟਰਾਂ ਦੀ ਕਿਸੇ ਇੱਕ ਦੇਸ਼ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਹੋਵੇਗੀ। ਲੋਕ ਸਭਾ ਚੋਣਾਂ ਵੀਹ ਸੌ ਉੱਨੀ ਦੀ ਤੁਲਨਾ ਵਿੱਚ ਰਜਿਸਟਰਡ ਵੋਟਰ ਛੇ ਪ੍ਰਤੀਸ਼ਤ ਵਧੇ ਹਨ। ਨਿਰਵਾਚਨ ਆਯੋਗ ਦੇ ਮੁਤਾਬਿਕ ਅਠਾਰਾਂ ਤੋਂ ਉਨੱਤੀ ਸਾਲ ਦੇ ਦੋ ਦਸ਼ਮਲਵ ਤਰੇਹਠ ਕਰੋੜ ਮਤਦਾਤਾ ਨਵੀਂ ਸੂਚੀ ਵਿੱਚ ਜੋੜੇ ਗਏ ਹਨ। ਇਹਨਾਂ ਵਿੱਚੋਂ ਇੱਕ ਪੁਆਇੰਟ ਇਕਤਾਲੀ ਕਰੋੜ ਮਹਿਲਾ ਮਤਦਾਤਾ ਹਨ, ਜਦਕਿ ਪੁਰਸ਼ਾਂ ਦੀ ਗਿਣਤੀ ਇੱਕ ਦਸ਼ਮਲਵ ਬਾਈ ਕਰੋੜ ਹੈ। ਕੁੱਲ ਵੋਟਰਾਂ ਵਿੱਚ ਉਣੰਜਾ ਪੁਆਇੰਟ ਬਹੱਤਰ ਕਰੋੜ ਪੁਰਸ਼ ਅਤੇ ਸੰਤਾਲੀ ਪੁਆਇੰਟ ਪੰਦਰਾਂ ਕਰੋੜ ਮਹਿਲਾਵਾਂ ਸ਼ਾਮਲ ਹਨ। ਟਰਾਂਸਜੈਂਡਰ ਵੋਟਰ ਅੜਤਾਲੀ ਹਜ਼ਾਰ ਚੁਤਾਲੀ ਹਨ ਅਤੇ ਅਠਾਸੀ ਲੱਖ ਮਤਦਾਤਾ ਦਿਵਿਆਂਗ ਹਨ। ਆਯੋਗ ਦੇ ਮੁਤਾਬਿਕ ਦੇਸ਼ ਵਿੱਚ ਰਜਿਸਟਰਡ ਵੋਟਰਾਂ ਦੀ ਗਿਣਤੀ ਛਿਆਨਵੇਂ ਪੁਆਇੰਟ ਅਠਾਸੀ ਕਰੋੜ ਹੋ ਗਈ ਹੈ, ਜੋ ਸਾਲ ਦੋ ਹਜ਼ਾਰ ਉੱਨੀ ਵਿੱਚ ਅਠਾਸੀ ਪੁਆਇੰਟ ਛੇ ਕਰੋੜ ਸੀ। ਇਸ ਦੇ ਲਿਹਾਜ਼ ਨਾਲ ਸਾਲ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਚੋਣਾਂ ਸਭ ਤੋਂ ਜ਼ਿਆਦਾ ਵੋਟਰਾਂ ਦੇ ਨਾਲ ਨਵਾਂ ਰਿਕਾਰਡ ਬਣਾਉਣ ਜਾ ਰਿਹਾ ਹੈ। ਦੱਸ ਦਈਏ ਕਿ ਇਸ ਰਿਸਰਚ ਵਿੱਚ ਪਾਇਆ ਗਿਆ ਕਿ ਸਮੁੱਚੇ ਸੰਸਾਰ ਦੇ ਵਿੱਚ ਇੰਨੀ ਜ਼ਿਆਦਾ ਵੋਟਰਾਂ ਦੀ ਗਿਣਤੀ ਅੱਜ ਤੱਕ ਨਹੀਂ ਰਿਕਾਰਡ ਕੀਤੀ ਗਈ ਹੈ, ਜੋ ਕਿ ਭਾਰਤ ਵਿੱਚ ਸਤਾਨਵੇਂ ਕਰੋੜ ਮਤਦਾਤਾ ਸਾਲ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਨਵੀਂ ਸਰਕਾਰ ਬਣਾਉਣਗੇ। ਅਗਲੇ ਆਮ ਚੋਣਾਂ ਦੇ ਵਿੱਚ ਮਹਿਲਾਵਾਂ ਅਹਿਮ ਭੂਮਿਕਾ ਨਿਭਾਉਣ ਵਾਲੀਆਂ ਹਨ, ਕਿਉਂਕਿ ਨਵੇਂ ਵੋਟਰਾਂ ਦੇ ਵਿੱਚ ਮਹਿਲਾਵਾਂ ਦੀ ਹਿੱਸੇਦਾਰੀ ਜ਼ਿਆਦਾ ਹੋਣ ਦੇ ਨਾਲ ਲੈਂਗਿਕ ਅਨੁਪਾਤ ਦੇ ਵਿੱਚ ਵੀ ਸੁਧਾਰ ਆਵੇਗਾ। ਮਤਦਾਤਾ ਲੈਂਗਿਕ ਅਨੁਪਾਤ ਸਾਲ ਦੋ ਹਜ਼ਾਰ ਤੇਈ ਵਿੱਚ ਨੌ ਸੌ ਚਾਲੀ ਸੀ, ਜੋ ਦੋ ਹਜ਼ਾਰ ਚੌਵੀ ਵਿੱਚ ਨੌ ਸੌ ਅੜਤਾਲੀ ਪ੍ਰਤੀ ਇੱਕ ਹਜ਼ਾਰ ਪੁਰਸ਼ ਹੋ ਗਿਆ ਹੈ। ਦੱਸ ਦਈਏ ਕਿ ਜੋ ਭਾਰਤ ਦੀ ਮੌਜੂਦਾ ਪੋਪੂਲੇਸ਼ਨ ਦੇ ਹਿਸਾਬ ਨਾਲ ਅਸੀਂ ਇਹ ਰਿਪੋਰਟ ਪੇਸ਼ ਕੀਤੀ ਹੈ, ਉਸ ਦੇ ਵਿੱਚ ਦੁਨੀਆ ਵਿੱਚ ਵੋਟਰਾਂ ਦੀ ਇਹ ਸਭ ਤੋਂ ਜ਼ਿਆਦਾ ਗਿਣਤੀ ਹੈ। ਸਾਲ ਦੋ ਹਜ਼ਾਰ ਚੌਵੀ ਦੀ ਜੇਕਰ ਗੱਲ ਕਰੀਏ ਤਾਂ ਇੱਕ ਪੁਆਇੰਟ ਇਕਤਾਲੀ ਕਰੋੜ ਮਹਿਲਾਵਾਂ ਦੇ ਨਵੇਂ ਵੋਟ ਬਣੇ ਹਨ। ਦੂਜੇ ਪਾਸੇ ਪੁਰਸ਼ ਵੋਟਰਾਂ ਦੀ ਗੱਲ ਕਰੀਏ ਤਾਂ ਇੱਕ ਪੁਆਇੰਟ ਬਾਈ ਕਰੋੜ ਪੁਰਸ਼ ਵੋਟਰ ਦੋ ਹਜ਼ਾਰ ਚੌਵੀ ਦੇ ਵਿੱਚ ਨਵੇਂ ਬਣੇ ਹਨ। ਇਸ ਦੇ ਹਿਸਾਬ ਨਾਲ ਇਸ ਵਾਰ ਮਹਿਲਾਵਾਂ ਅਹਿਮ ਭੂਮਿਕਾ ਸਾਲ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਵਿੱਚ ਨਿਭਾਉਣਗੀਆਂ। ਵੱਡੀ ਜਾਣਕਾਰੀ ਅਸੀਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਇਸ ਸਾਲ ਹੋਣ ਜਾ ਰਹੀ ਲੋਕ ਸਭਾ ਚੋਣਾਂ ਵਿੱਚ ਕਰੀਬ ਸਤਾਨਵੇਂ ਕਰੋੜ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਕੇ ਨਵੀਂ ਸਰਕਾਰ ਚੁਣਨਗੇ।